ਹਾਂਜੀ ਭਾਜੀ, ਇਸ ਏਜੰਡੇ ਬਾਰੇ ਤੁਹਾਡਾ ਕੀ ਵਿਚਾਰ ਜੀ?
ਇਹ ਏਜੰਡਾ ਵੇਖੋ ਸਾਡੇ ਸਾਰਿਆਂ ਦਾ ਹੀ ਆ, ਇਹ ਜ਼ਰੂਰੀ ਕਿਸਾਨ ਦਾ ਨਹੀਂ ਆ ਕਿ ਸਿਰਫ ਕਿਸਾਨ ਨੇ ਇੱਥੇ ਜ਼ਿੰਮੇਵਾਰੀ ਦੇਣੀ ਆ। ਕਿਸਾਨ ਦੇ ਨਾਲ ਨਾਲ ਮਜ਼ਦੂਰ ਤਬਕਾ, ਆੜ੍ਹਤੀਆ, ਦੁਕਾਨਦਾਰ, ਮਜ਼ਦੂਰ ਏਕਤਾ, ਇਹ ਸਾਰੇ ਜਿਹੜੇ ਆ ਆਪਣੇ ਏਜੰਡੇ ਦੇ ਵਿੱਚ ਸ਼ਾਮਲ ਹੋਏ ਆ। ਅੱਜ 12 ਤੋਂ 4 ਵਜੇ ਤੱਕ ਇਹ ਧਰਨਾ ਇੱਥੇ ਰਹੂਗਾ ਤੇ ਪਿੰਡ ਟਾਂਗਰਾ ਦੇ ਅੱਡੇ ਦੇ ਵਿੱਚ ਸਾਰੀ ਸੰਗਤ ਇੱਥੇ ਇਕੱਠੀ ਹੋਈ ਆ। ਵੱਖਰੀਆਂ ਵੱਖਰੀਆਂ ਜਥੇਬੰਦੀਆਂ, ਜਿਸ ਤਰ੍ਹਾਂ ਕਿ ਆਂਗਣਵਾੜੀ, ਕਿਸਾਨ ਏਕਤਾ, ਮਜ਼ਦੂਰ ਏਕਤਾ, ਇਹ ਸਾਰੀਆਂ ਜਥੇਬੰਦੀਆਂ, ਮੁਲਾਜ਼ਮ ਏਕਤਾ, ਇਹ ਸਾਰੀਆਂ ਜਥੇਬੰਦੀਆਂ ਇੱਥੇ ਇਕੱਠੀਆਂ ਹੋ ਕੇ ਇੱਥੇ ਸ਼ਾਮਲ ਹੋਈਆਂ ਧਰਨੇ ਦੇ ਵਿੱਚ।
ਕੀ ਮੰਗ ਕਰਦੇ ਹੋ ਤੁਸੀਂ?
ਦੇਖੋ ਜੀ, ਸਾਡੀ ਤੇ ਸਾਰਿਆਂ ਦੀ ਇੱਕੋ ਮੰਗ ਹੈ, ਤੁਹਾਨੂੰ ਵੀ ਪਤਾ ਹੀ ਆ, ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜਾ ਇਹ ਨਜਾਇਜ਼ ਇਹਨਾਂ ਨੇ ਬਿੱਲ ਬਣਾਇਆ ਵਾ, ਪਾਸ ਵੀ ਕੀਤਾ ਵਾ, ਉਹ ਬਸ ਜਿਹੜੇ ਲਾਗੂ ਹੋਣ ਦੀ ਦੇਰ ਆ, ਉਹ ਲਾਗੂ ਨਾ ਕੀਤਾ ਜਾਵੇ। ਤੇ ਸਾਰੀਆਂ ਜਥੇਬੰਦੀਆਂ ਦੀ ਜਿਹੜੀ ਮੰਗ ਆ, ਉੱਥੇ ਕਈ ਜਿਹੜੀਆਂ ਇਹਨਾਂ ਦੀ ਜਥੇਬੰਦੀਆਂ ਦੀਆਂ ਮੀਟਿੰਗਾਂ ਉਹ ਉੱਥੇ ਮਤਲਬ ਸਫਲ ਨਹੀਂ ਹੋ ਪਾਈਆਂ, ਕਿਉਂਕਿ ਇਹਨਾਂ ਦੀ ਮੰਗ ਜਿਹੜੀ ਆ ਸਾਡੀ ਅਜੇ ਤੱਕ ਪੂਰਨ ਨਹੀਂ ਹੋਈ, ਨਾ ਇਹ ਸਾਡੀ ਮੰਗ ਤੇ ਕੋਈ ਆਉਂਦਾ ਹੀ ਆ। ਤੇ ਇਸ ਕਰਕੇ ਜਿਹੜੇ ਧਰਨੇ ਆ, ਸੰਘਰਸ਼ ਆ, ਇਹ ਇਦਾਂ ਹੀ ਜਾਰੀ ਰਹੂਗਾ।
ਤੁਹਾਨੂੰ ਲੱਗਦਾ ਹੈ ਇਹਨਾਂ ਆਰਡੀਨੈਂਸ ਬਿੱਲਾਂ ਕਾਰਨ ਬਹੁਤ ਜ਼ਿਆਦਾ ਬੇਰੁਜ਼ਗਾਰੀ ਵੱਧ ਜਾਏਗੀ?
ਬਿਲਕੁਲ। ਵੇਖੋ ਜੀ, ਪਹਿਲਾਂ ਮਾਰ ਵੱਜੀ ਆ ਨੋਟਬੰਦੀ ਦੀ, GST ਦਾ ਵੀ ਇੰਨਾ ਥੋੜਾ ਜਿਹਾ ਅਸਰ ਮਤਲਬ ਹੋਇਆ ਵਾ, ਪਰ ਇੰਨਾ ਕਹਿ ਲਓ ਵੀ ਓਨਾ ਨਹੀਂ ਹੋਇਆ। ਫਿਰ ਮੁੜ ਕੇ ਆ ਗਿਆ ਲੋਕਡਾਊਨ, ਕੁਦਰਤੀ ਚਲੋ ਆਫਤ ਹੀ, ਪਰ ਕੁਦਰਤੀ ਆਫਤ ਦੇ ਨਾਲ ਨਾਲ ਕੋਈ ਸਿਆਸਤ ਆਫਤ ਵੀ ਬਣ ਗਈ। ਇਹ ਸਿਆਸਤੀ ਕਈ ਇਹਨਾਂ ਨੇ ਰੋਟੀਆਂ ਸੇਕੀਆਂ, ਜਿੱਦਾਂ ਕਿ ਆ ਬਿੱਲ ਇਦਾਂ ਦੇ ਪਾਸ ਕੀਤੇ ਗਏ। ਇਹ ਸਾਡੀਆਂ ਸਟੇਟ ਦੀਆਂ ਗਵਰਨਮੈਂਟ, ਸੈਂਟਰ ਗਵਰਨਮੈਂਟ, ਇਹਨਾਂ ਇਕੱਠਿਆਂ ਦੀ ਮਿਲੀ ਭੁਗਤ ਆ। ਸੋ ਜਿਹੜੀ ਬੇਰੁਜ਼ਗਾਰੀ ਉਦੋਂ ਹੁਣ ਤੁਸੀਂ ਕਹਿ ਰਹੇ ਵਧਣੀ ਆ, ਇਹ ਵਧਣੀ ਨਹੀਂ ਆ, ਵੱਧ ਗਈ ਆ। ਲੋਕਡਾਊਨ 'ਚ ਹੀ ਬੜੇ ਬੇਰੁਜ਼ਗਾਰ ਫਿਰੀ ਜਾਂਦੇ ਆ, ਕਈਆਂ ਦੀਆਂ ਨੌਕਰੀਆਂ ਖੁੱਸ ਗਈਆਂ, ਕਈਆਂ ਦੇ ਬਿਜ਼ਨਸ, ਕਈਆਂ ਫੈਕਟਰੀਆਂ ਬੰਦ ਹੋ ਗਈਆਂ ਲੁਧਿਆਣੇ, ਦੁਕਾਨਾਂ ਚੇਂਜ ਕਰ ਲਈਆਂ। ਹੁਣ ਵੇਖੋ, ਜਿਨ੍ਹਾਂ ਨੇ ਬਿਜ਼ਨਸ ਇੰਨੇ ਪੁਰਾਣੇ ਸੈੱਟ ਕੀਤੇ ਸੀ, ਹੁਣ ਫਿਰ ਨਵੇਂ ਸਿਰ ਤੋਂ ਸ਼ੁਰੂ ਕਰਨਗੇ। 5-6 ਸਾਲ ਤੇ ਉਹਨਾਂ ਨੂੰ ਹੋਂਦ 'ਚ ਆਉਂਦੇ ਹੀ ਲੱਗ ਜਾਣੇ।
ਅਗਰ ਸਰਕਾਰ ਤੁਹਾਡੀ ਨਹੀਂ ਸੁਣਦੀ, ਅਗਲਾ ਐਕਸ਼ਨ ਤੁਹਾਡਾ ਕੀ ਹੋਵੇਗਾ?
ਵੇਖੋ ਜੀ, ਇਹ ਸਾਰੀਆਂ ਜਥੇਬੰਦੀਆਂ ਦੇ ਨਾਲ ਹੀ ਆ। ਪਹਿਲੀਆਂ ਮੀਟਿੰਗਾਂ ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਦੱਸ ਚੁੱਕਿਆ ਵੀ ਇਹ ਸਫਲ ਨਹੀਂ ਹੋਈਆਂ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੀਟਿੰਗ ਇਹਨਾਂ ਨੇ ਰੱਖੀ ਆ ਫਾਈਨਲ, ਉਹਦੇ ਵਿੱਚ ਵੇਖੋ ਕੀ ਆਉਂਦਾ ਆ, ਜੋ ਵੀ ਰਿਜ਼ਲਟ ਨਿਕਲ ਕੇ ਆਊਗਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਊਗਾ।
ਤੁਸੀਂ ਆਪਣੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ ਜੀ, ਯੂਥ ਅੱਜ ਬੜੀ ਚੜ੍ਹਦੀ ਕਲਾ ਵਾਲਾ ਨਾਲ ਹੀ ਆ। ਇਹ ਸਭ ਯੂਥ ਦੇ ਹੀ ਰਿਜ਼ਲਟ ਆ ਆਉਣ ਦੇ ਬਾਹਰ ਕਿ ਇੰਨਾ ਇਕੱਠ ਇੱਥੇ ਹੋਇਆ। ਪਹਿਲਾਂ ਕਿਸਾਨ ਸੰਘਰਸ਼ ਕਮੇਟੀਆਂ ਅੱਜ ਦੀਆਂ ਨਹੀਂ, ਬਹੁਤ ਪੁਰਾਣੀਆਂ ਕਰਦੇ ਹੁੰਦੇ ਸੰਘਰਸ਼, ਪਹਿਲਾਂ ਸਮਝ ਨਹੀਂ ਸੀ ਇੰਨੀ, ਪਰ ਉਦੋਂ ਇੰਨਾ ਜ਼ੁਲਮ ਨਹੀਂ ਜੋ ਜ਼ੁਲਮ ਹੁਣ ਅੱਜ ਮੋਦੀ ਸਰਕਾਰ ਕਰਨ ਡਈ ਆ, ਇੰਨਾ ਜ਼ੁਲਮ ਪਹਿਲਾਂ ਕਿਤੇ ਨਹੀਂ ਹੋਣ ਦੇ ਆਸਾਰ ਹੈਗੇ ਸੀ, ਪਰ ਕਿਸੇ ਕਾਰਨਾਂ ਕਰਕੇ ਉਹ ਟਲ ਜਾਂਦੇ ਸੀ। ਹੁਣ ਆਉਣ ਵਾਲੇ ਸਮਾਂ ਜਿਹੜਾ ਆਉਣ ਵਾਲਾ ਬਹੁਤ ਗੰਭੀਰ ਹੋ ਗਿਆ। ਜੇ ਅੱਜ ਵੀ ਯੂਥ ਨਾ ਉੱਠਦਾ ਤੇ ਫਿਰ ਆਉਣ ਵਾਲਾ ਸਮਾਂ ਯੂਥ ਜਿਹੜਾ ਬਜ਼ੁਰਗ ਲੈਵਲ ਤੇ ਉਹ ਮਿੱਟੀ ਹੈ ਹੀ ਹੈ, ਆਉਣ ਵਾਲਾ ਯੂਥ ਵੀ ਮਿੱਟੀ ਹੋ ਜਾਣਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਇਸ ਏਜੰਡੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਜੀ?
ਇਹ ਜੀ ਏਜੰਡੇ ਬਾਰੇ ਅੱਜ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਕਈਆਂ ਦਿਨਾਂ ਤੋਂ ਫਾਟਕ ਮੱਲੇ ਆ, ਰੇਲਾਂ ਰੋਕੀਆਂ, ਧੱਕੇਸ਼ਾਹੀ ਆ। ਇਹ ਅੱਜ ਤੋਂ 20 ਸਾਲ ਪਹਿਲਾਂ ਸਾਡੇ ਪ੍ਰਧਾਨ ਰੌਲਾ ਪਾਉਂਦੇ ਹੁੰਦੇ ਸੀ, ਅਸੀਂ ਦੱਸਦੇ ਹੁੰਦੇ ਹਾਂ ਵੀ ਜਿਹੜਾ ਕੁਹਾੜਾ ਮੁਲਾਜ਼ਮਾਂ ਦੇ ਉੱਤੇ ਧਰਿਆ, ਇਹ ਸਾਰੇ ਉੱਤੇ ਆਉਣਾ। ਪਰ ਅੱਜ ਇਹਨਾਂ ਚੀਜ਼ਾਂ ਦਾ ਉਹ ਸਰਕਾਰ ਨੇ ਇਹਨਾਂ ਦੇ ਭੁਲੇਖੇ ਵਿੱਚ ਇਹ ਪਾਇਆ ਵੀ ਖਜ਼ਾਨਾ ਖਾਲੀ ਆ, ਖਜ਼ਾਨਾ ਜਿਹੜਾ ਉਹ ਇਹ ਤਨਖਾਹਾਂ ਮੁਲਾਜ਼ਮਾਂ ਦੀਆਂ ਜ਼ਿਆਦਾ ਹੀ ਆ, ਉਹ ਲੁੱਟੀ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਭੁਲੇਖੇ ਦੇ ਵਿੱਚ ਰੱਖਿਆ ਤੇ ਇਹ ਜਥੇਬੰਦੀਆਂ ਨੂੰ ਹੁਣ ਪਤਾ ਲੱਗਾ ਵੀ ਕੁਹਾੜਾ ਜਿਹੜਾ ਤੇਜ਼ੀ ਨਾਲ ਅੱਗੇ ਵਧ ਰਿਹਾ ਸਾਰੇ ਉੱਤੇ। ਉਸ ਤੋਂ ਪਹਿਲੇ ਜਦੋਂ ਇਹ ਬਿੱਲ ਪਾਸ ਕਰਨੇ ਸੀ, ਕਰੋਨਾ ਦਾ ਡਰ ਪਾ ਕੇ ਲੋਕਾਂ ਨੂੰ ਅੰਦਰੋਂ ਨਹੀਂ ਨਿਕਲਣ ਦਿੱਤਾ। ਹੁਣ ਜਦੋਂ ਇਹ ਪਤਾ ਲੱਗ ਗਿਆ ਵੀ ਇਹ ਜਿਹੜੇ ਬਿੱਲ ਪਾਸ ਸੀ ਇਹ ਹੋ ਗਏ, ਰਾਸ਼ਟਰਪਤੀ ਦੇ ਸਾਈਨ ਹੋ ਚੁੱਕੇ ਆ, ਤੇ ਹੁਣ ਆ ਕੇ ਤੇ ਸਾਰੀਆਂ ਜਥੇਬੰਦੀਆਂ ਬਾਹਰ ਆਈਆਂ। ਪਰ ਅਜੇ ਇਹ ਸਮਝ ਲਵੇ ਸਰਕਾਰ, ਮੋਦੀ ਸਰਕਾਰ ਵੀ ਸਮਝ ਲੈ ਵੀ ਅਜੇ 100 ਦੇ ਵਿੱਚੋਂ 10% ਬਾਹਰ ਆਏ ਨੇ, 10 ਵੀ ਨਹੀਂ ਆਏ। ਲੋਕ ਬੜੇ ਬਾਹਰ ਨੇ। ਜਿੱਦਣ ਉਹ ਆ ਗਏ ਸਾਰੇ, ਉਦਣ ਤੇਰੀਆਂ ਕੁਰਸੀਆਂ ਕਰਸੀਆਂ ਇਤਨੇ ਚੁੱਕੀਆਂ ਜਾਣੀਆਂ, ਕਿਉਂਕਿ ਇਹਨਾਂ ਹੁਣ ਦਿੱਲੀ ਵਾਲਿਆਂ ਨੂੰ ਜਦੋਂ ਧਾਵਾ ਕੀਤਾ, ਇਹ ਤੇ ਅੜੀਅਲ ਬਣ ਕੇ ਬੈਠਾ ਮੋਦੀ ਸਾਹਿਬ, ਪਰ ਇਹਨੂੰ ਲੋਕਾਂ ਦੇ ਅੱਗੇ ਝੁਕਣਾ ਪੈਣਾ। ਅਸੀਂ ਵੱਡੇ ਵੱਡੇ ਅਫਸਰ ਵੇਖੇ ਸੀ, ਇਹ ਤੇ ਬਹੁਤ ਵੱਡਾ ਕਾਫਲੇ ਆ ਜਿਹੜੇ ਇਹਨਾਂ ਦਿੱਲੀ ਤੱਕ ਜਾਣਾ। ਇਹ ਰਾਸ਼ਟਰਪਤੀ ਦਾ ਘਿਰਾਓ ਕਰਨਗੇ, ਸਾਰੀ ਦਿੱਲੀ ਜਾਮ ਕਰਨਗੇ, ਬੱਤੀ ਉੱਥੇ ਨਾ ਬਲੂਗੀ, ਪਾਣੀ ਕਿਸੇ ਨੂੰ ਨਾ ਮਿਲੂਗਾ। ਜਿੱਥੇ ਮੋਦੀ ਹੋਊਗਾ ਉੱਥੇ ਹੀ ਰਹੂਗਾ, ਜੇ ਦਫ਼ਤਰ 'ਚ ਆ ਤਾਂ ਉਹ ਘਰ ਨਹੀਂ ਜਾਊਗਾ, ਉਹ ਉੱਥੇ ਦਾ ਉੱਥੇ ਰਹੂਗਾ। ਇਹੋ ਜਿਹਾ ਘਿਰਾਓ ਇਹਨਾਂ ਕਰਨਾ। ਇਹ ਸਾਰੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਮੁਲਾਜ਼ਮ, ਇਹ ਸਾਰੇ ਆਏ ਨੇ। ਸਰਕਾਰਾਂ ਨੇ ਜਦੋਂ ਇਹ ਦਫ਼ਤਰ ਵੇਚੇ, ਇਹਨੇ ਏਅਰਪੋਰਟ ਵੇਚਤੇ, ਰੇਲਾਂ ਵੇਚਤੀਆਂ, ਇਹਨਾਂ ਰਹਿਣ ਕੀ ਦਿੱਤਾ? ਥੱਲੇ ਵਾਲਿਆਂ ਨੇ ਸਰਕਾਰੀ ਦਾਇਰੇ ਜਿਹੜੇ ਗਰੀਬਾਂ ਦੇ ਨਾਲ ਲੱਗਦੇ ਨੇ, ਜਿੱਥੋਂ ਗਰੀਬ ਰੋਟੀ ਪਾਣੀ ਛਕ ਸਕਦੇ ਨੇ, ਉਹ ਸਾਰੇ ਦਾਇਰੇ ਇਹਨਾਂ ਨੇ ਬੰਦ ਕਰ ਦਿੱਤੇ, ਅਡਵਾਨੀ ਵਰਗਿਆਂ ਨੂੰ ਦੇ ਦਿੱਤੇ ਕਿ ਤੁਸੀਂ ਆ ਕੇ ਇਹਨਾਂ ਦੇ ਉੱਤੇ ਰਾਜ ਕਰੋ। ਹੁਣ ਜੱਟਾਂ ਦੀਆਂ ਜ਼ਮੀਨਾਂ ਖੋਹੀਆਂ ਗਈਆਂ ਤੇ ਇਹ ਵਿਚਾਰੇ ਕੀ ਕਰਨਗੇ? ਇਹਨਾਂ ਨੂੰ ਕਿਹੜੀ ਚੀਜ਼ ਆ ਜਿਹਨਾਂ ਇਹ ਖੇਡਣਗੇ? ਚੱਕਰ ਇਹ ਆ, ਇਸ ਚੀਜ਼ ਦੇ ਸਰਕਾਰਾਂ ਨੂੰ ਸ਼ਰਮ ਹੋਣੀ ਚਾਹੀਦੀ ਆ। ਇਹ ਲੋਕ ਜਿਹੜੇ ਨੇ, ਇਹ ਲੋਕ ਹੀ ਸਰਕਾਰ ਬਣਾਉਂਦੇ ਨੇ ਤੇ ਲੋਕ ਹੀ ਦੇਖਦੇ ਨੇ, ਕਿਉਂਕਿ ਲੋਕਾਂ ਨੂੰ ਇਨਸਾਫ ਚਾਹੀਦਾ। ਇਨਸਾਫ ਵਾਸਤੇ ਇਹਨਾਂ ਮੰਤਰੀਆਂ ਨੂੰ ਉੱਤੇ ਭੇਜੀਦਾ ਵੀ ਤੁਸੀਂ ਇਨਸਾਫ ਕਰੋ। ਜੇ ਉਹੀ ਹੀ ਸਾਡੇ ਨਾਲ ਧੱਕੇਸ਼ਾਹੀ ਕਰਨ ਲੱਗੇ, ਇਹਨਾਂ ਲੋਕਾਂ ਦਾ ਕੀ ਹਾਲ ਹੋਊ?
ਇਹ ਜਿਹੜਾ ਅੰਦੋਲਨ ਆ ਕਿੰਨੇ ਟਾਈਮ ਤੱਕ ਚੱਲ ਸਕਦਾ ਜੀ?
ਇਹ ਲੰਮਾ ਹੀ ਆ ਜੀ, ਅਣਮਿੱਥੇ ਸਮੇਂ ਤੱਕ। ਜਿੰਨਾ ਚਿਰ ਤੱਕ ਇਹ ਮੰਗਾਂ ਟੇਬਲ ਤੇ ਨਾ ਆਈਆਂ, ਓਨਾ ਚਿਰ ਤੱਕ ਇਹ ਅੰਦੋਲਨ ਜਿਹੜਾ ਲਗਾਤਾਰ ਚੱਲਦਾ ਰਹੂ ਔਰ ਵੱਧਦਾ ਜਾਊ।
ਠੀਕ ਹੈ, ਧੰਨਵਾਦ ਜੀ।